ਹੜ੍ਹਾਂ ਦੇ ਨਾਲ ਪੰਜਾਬ ਦੇ ਸਾਰੇ ਜ਼ਿਲ੍ਹੇ ਪ੍ਰਭਾਵਿਤ ਨੇ, ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਗਿਆ ਹੈ। ਸਰਕਾਰ ਨੇ ਇਸ ਬਾਬਤ ਜ਼ਿਕਰ ਕਰ ਦਿੱਤਾ ਹੈ, ਐਲਾਨ ਕਰ ਦਿੱਤਾ ਹੈ ਤੇ ਹੁਣ ਤੱਕ ਹੜ੍ਹਾਂ ਨਾਲ 30 ਮੌਤਾਂ ਹੋ ਚੁੱਕੀਆਂ ਨੇ। ਹੜ੍ਹਾਂ ਦੇ ਨਾਲ 1400 ਪਿੰਡ ਵੀ ਪ੍ਰਭਾਵਿਤ ਹੋਏ ਨੇ। 3.5 ਲੱਖ ਦੇ ਕਰੀਬ ਜੋ ਲੋਕ ਨੇ ਪ੍ਰਭਾਵਿਤ ਹੋਏ ਨੇ। 19,000 ਤੋਂ ਵੱਧ ਲੋਕਾਂ ਨੂੰ ਰੈਸਕਿਊ ਹੁਣ ਤੱਕ ਕੀਤਾ ਜਾ ਚੁੱਕਿਆ ਹੈ, ਕਿਉਂਕਿ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਰਿਲੀਫ ਕੈਂਪਾਂ 'ਚ 5000 ਤੋਂ ਵੱਧ ਲੋਕ ਰਹਿ ਰਹੇ ਨੇ। ਰਿਲੀਫ ਕੈਂਪ ਸੈਟਅਪ ਕੀਤੇ ਗਏ ਨੇ, ਕਿਉਂਕਿ ਵੱਖ-ਵੱਖ ਥਾਵਾਂ ਤੋਂ ਲੋਕਾਂ ਨੂੰ ਰੈਸਕਿਊ ਕਰਕੇ ਰਿਲੀਫ ਕੈਂਪ 'ਚ ਪਹੁੰਚਾਇਆ ਜਾ ਰਿਹਾ, ਜਹਾਂ ਉਹਨਾਂ ਨੂੰ ਖਾਣ ਪੀਣ ਦੀ ਸੁਵਿਧਾ, ਕੱਪੜੇ ਜਾਂ ਹੋਰ ਕੁਝ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਤੇ ਹੜ੍ਹਾਂ ਦੇ ਨਾਲ ਪੰਜਾਬ ਦੇ ਸਾਰੇ ਜ਼ਿਲ੍ਹੇ ਹੀ ਪ੍ਰਭਾਵਿਤ ਨੇ, ਚਾਹੇ ਉਹ ਘੱਗਰ ਦਰਿਆ ਹੈ, ਚਾਹੇ ਉਹ ਸਤਲੁਜ ਦਰਿਆ ਹੈ, ਚਾਹੇ ਉਹ ਰਾਵੀ ਦਰਿਆ ਹੈ, ਚਾਹੇ ਉਹ ਬਿਆਸ ਦਰਿਆ ਹੈ, ਆਪਣੇ ਪੂਰੇ ਉਫਾਨ ਤੇ ਨੇ, ਕਿਉਂਕਿ ਡੈਮਸ ਲਗਾਤਾਰ ਪਾਣੀ ਵਧ ਰਿਹਾ ਹੈ। ਹਿਮਾਚਲ 'ਚ ਮੀਂਹ ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਫਲੈਸ਼ ਫਲੱਡ ਆ ਰਹੇ ਨੇ, ਬੱਦਲ ਫਟ ਰਹੇ ਨੇ, ਜਿਸ ਕਰਕੇ ਡੈਮਸ 'ਚ ਜਦ ਪਾਣੀ ਵੱਧਦਾ ਹੈ ਤੇ ਆਟੋਮੈਟਿਕਲੀ ਡੈਮਸ ਦੇ ਫਲੱਡ ਗੇਟਸ ਖੋਲੇ ਜਾਂਦੇ ਨੇ, ਜਿਨ੍ਹਾਂ ਕਰਕੇ ਇਹ ਜੋ ਦਰਿਆਵਾਂ ਨੇ ਇਹਨਾਂ 'ਚ ਪਾਣੀ ਦਾ ਪੱਧਰ ਵੱਧਦਾ ਹੈ ਤੇ ਕਿਸ ਤਰੀਕੇ ਨਾਲ ਕਈ ਥਾਵਾਂ ਤੇ ਬੰਨ ਟੁੱਟਦੇ ਨੇ, ਕਈ ਥਾਵਾਂ ਤੇ ਨਹਿਰਾਂ ਓਵਰਫਲੋ ਹੋ ਕੇ ਨੇੜਲੇ ਜੋ ਪਿੰਡ ਨੇ ਉਹਨਾਂ ਨੂੰ ਆਪਣੀ ਚਪੇਟ 'ਚ ਲੈ ਲੈਂਦੀਆਂ ਨੇ ਤੇ ਬੇੜੀਆਂ ਦੇ ਜ਼ਰੀਏ ਕਿਸ ਤਰੀਕੇ ਨਾਲ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਇਹ ਤਸਵੀਰਾਂ, ਕਿਉਂਕਿ ਸੰਗਰੂਰ 'ਚ ਵੀ ਹੁਣ ਜੋ ਘੱਗਰ ਦਰਿਆ ਹੈ ਉਹ ਡਰਾਉਣ ਲੱਗ ਪਿਆ ਹੈ, ਕਿਉਂਕਿ 2023 'ਚ ਅਸੀਂ ਦੇਖਿਆ ਸੀ ਕਿ ਕਿਸ ਤਰੀਕੇ ਨਾਲ ਸੰਗਰੂਰ 'ਚ ਘੱਗਰ ਦਰਿਆ ਨੇ ਆਪਣਾ ਕਹਿਰ ਬਰਪਾਇਆ ਸੀ। ਪਰ ਹੁਣ ਸੰਗਰੂਰ 'ਚ 24 ਘੰਟੇ ਠੀਕਰੀ ਪਹਿਰੇ ਲਗਾਏ ਜਾ ਰਹੇ ਨੇ, ਨਜ਼ਰ ਰੱਖੀ ਜਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀ ਕੋਈ ਸਥਿਤੀ ਬਣੇ ਤੇ ਤੁਰੰਤ ਪ੍ਰਸ਼ਾਸਨ ਅਲਰਟ ਹੈ। ਤੇ ਪਿੰਡ ਵਾਲੇ ਆਪਣੇ ਪੱਧਰ ਤੇ ਹੀ ਠੀਕਰੀ ਪਹਿਰੇ 24 ਘੰਟੇ ਲਗਾ ਰਹੇ ਨੇ। ਜਿਨ੍ਹਾਂ ਥਾਵਾਂ ਤੇ ਬੰਨ ਕਮਜ਼ੋਰ ਨੇ ਉਹਨਾਂ ਥਾਵਾਂ ਤੇ ਸੈਂਡ ਬੈਗਸ ਭਰ ਕੇ, ਮਿੱਟੀ ਦੀਆਂ ਬੋਰੀਆਂ ਭਰ ਕੇ ਲਗਾਇਆ ਜਾ ਰਿਹਾ ਤਾਂ ਜੋ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਸਕੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਰਾਜਕੁਮਾਰ ਲਾਈਵ ਜੁੜੇ ਹੋਏ ਨੇ ਨੰਗਲ ਡੈਮ ਤੋਂ। ਰਾਜ, ਮੌਜੂਦਾ ਤਸਵੀਰਾਂ ਨੰਗਲ ਡੈਮ ਦੀਆਂ ਕੀ ਕੁਝ ਹੈ, ਪਾਣੀ ਦਾ ਪੱਧਰ ਕੀ ਕੁਝ ਹੈ, ਕਿਉਂਕਿ ਮੀਂਹ ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਮੀਂਹ ਰੁਕ ਹੀ ਨਹੀਂ ਰਿਹਾ ਤੇ ਅੱਜ ਵੀ ਕਈ ਜ਼ਿਲ੍ਹਿਆਂ 'ਚ ਰੈੱਡ ਅਲਰਟ ਹੈ।
ਜੀ ਬਿਲਕੁਲ, ਅੱਜ ਜਿਸ ਹਿਸਾਬ ਨਾਲ ਪਿਛਲੇ 2 ਦਿਨ ਤੋਂ ਲਗਾਤਾਰ ਬਰਸਾਤ ਹੋ ਰਹੀ ਸੀਗੀ, ਅੱਜ ਸਵੇਰ ਤੋਂ ਹੀ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਕਰਕੇ ਹਿਮਾਚਲ ਤੋਂ ਜਿਹੜਾ ਲਗਾਤਾਰ ਵੱਧ ਮਾਤਰਾ ਵਿੱਚ ਪਾਣੀ ਆ ਰਿਹਾ, ਤਾਂ ਉਸ ਦੇ ਕਰਕੇ ਭਾਖੜਾ ਡੈਮ ਦੇ ਪਿੱਛੇ ਬਣੀ ਗੋਬਿੰਦ ਸਾਗਰ ਝੀਲ ਦਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਜਿਸ ਹਿਸਾਬ ਦੇ ਨਾਲ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਵੀ ਜਿਹੜਾ ਹੈ 1 ਲੱਖ ਦੇ ਕਰੀਬ ਜਿਹੜਾ ਹੈ ਇਨਫਲੋ ਜਿਹੜਾ ਹੈ ਭਾਖੜਾ ਡੈਮ ਤੋਂ ਆਇਆ ਸੀਗਾ। ਤਾਂ ਅੱਜ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦਾ ਲੈਵਲ ਅੱਜ 1677 ਪੁਆਇੰਟ ਦੇ ਕਰੀਬ ਜਿਹੜਾ ਪਹੁੰਚ ਗਿਆ। ਤਾਂ ਭਾਖੜਾ ਡੈਮ ਦਾ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਹ ਸਿਰਫ ਹੁਣ 2 ਫੁੱਟ ਦੇ ਕਰੀਬ ਜਿਹੜਾ ਰਹਿ ਗਿਆ ਹੈ। ਤਾਂ ਇਨਫਲੋ ਜਿਹੜਾ ਹੈ ਬੇਸ਼ੱਕ ਅੱਜ ਘਟਿਆ ਹੈ ਤੇ ਨਾਲ ਅੱਜ ਇਨਫਲੋ ਘਟਣ ਦੇ ਕਰਕੇ ਜਿਹੜਾ ਹੈ ਭਾਖੜਾ ਡੈਮ ਦੇ ਜਿਹੜਾ ਇਸ ਨੰਗਲ ਡੈਮ ਤੋਂ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਦਿਖਾ ਦੇਵਾਂ। ਨੰਗਲ ਡੈਮ ਤੋਂ ਜਿਹੜੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹਦੇ ਵਿੱਚ ਜਿਹੜਾ ਹੈ ਭਾਖੜਾ ਡੈਮ ਤੋਂ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾਂਦਾ, ਤਾਂ ਉਹ ਭਾਖੜਾ ਇਸੀ ਨੰਗਲ ਡੈਮ ਤੇ ਆ ਕੇ ਰੁਕਦਾ। ਨੰਗਲ ਡੈਮ ਤੋਂ ਜਿਹੜਾ ਹੈ ਅਲੱਗ-ਅਲੱਗ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। BBMP ਨੇ ਆਪਣੇ ਆਪਣੇ ਮੈਨੇਜਮੈਂਟ ਦੇ ਹਿਸਾਬ ਦੇ ਨਾਲ ਹੀ ਜਿਹੜਾ ਹੈ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿੱਤਾ ਜਾਂਦਾ, ਤਾਂ ਉਸੇ ਹਿਸਾਬ ਦੇ ਨਾਲ ਅਲੱਗ-ਅਲੱਗ ਨਹਿਰਾਂ ਤੇ ਦਰਿਆਵਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਮੌਸਮ ਨੂੰ ਦੇਖਦਿਆਂ ਹੋਇਆ BBMP ਨੇ ਥੋੜਾ ਜਿਹਾ ਸਤਲੁਜ ਦਰਿਆ ਦੇ ਵਿੱਚ ਪਾਣੀ ਘਟਾਇਆ ਹੈ। ਪਿਛਲੇ ਦਿਨੀ ਜਿਹੜਾ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ 56,000 ਕਿਊਸਿਕ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਸੀਗਾ, ਤਾਂ ਅੱਜ ਉਸ ਦਿਨ ਉਸ ਦੀ ਮਾਤਰਾ ਜਿਹੜੀ ਹੈ ਘਟਾਈ ਗਈ ਹੈ। ਅੱਜ ਪਾਣੀ ਜਿਹੜਾ ਹੈ 48,000 ਦੇ ਕਰੀਬ ਪਾਣੀ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਕਿਉਂਕਿ ਹਿਮਾਚਲ ਦੇ ਵਿੱਚ ਜਿਹੜੀ ਲਗਾਤਾਰ ਬਰਸਾਤ ਹੋ ਰਹੀ ਹੈ ਤਾਂ ਗੁਆਂਢੀ ਸੂਬਾ ਊਨੇ ਤੋਂ ਜਿਹੜਾ ਹੈ ਲੋਕਲ ਖੱਡਾਂ ਦੇ ਵਿੱਚ ਪਾਣੀ ਵੱਧ ਮਾਤਰਾ ਵਿੱਚ ਆ ਜਾਂਦਾ, ਤਾਂ ਇਹ ਡਾਊਨ ਸਟ੍ਰੀਮ ਅੱਗੇ ਜਾ ਕੇ ਜਿਹੜਾ ਹੈ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ, ਇਹ ਵਾਧੂ ਪਾਣੀ ਜਿਹੜਾ ਆ ਜਾਂਦਾ, ਉਹ ਪ੍ਰੋਬਲਮ ਕ੍ਰੀਏਟ ਕਰਦਾ। ਉਸੇ ਚੀਜ਼ ਨੂੰ ਦੇਖਦੇ ਹਾਂ BBMB ਨੇ ਆਪਣੇ ਨਹਿਰਾਂ ਦਾ ਪਾਣੀ ਨੂੰ ਜਿਹੜਾ ਹੈ ਘਟਾ ਦਿੱਤਾ ਗਿਆ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਰਾਜ, ਪਰ ਤੁਸੀਂ ਸਾਨੂੰ ਤਸਵੀਰਾਂ ਲਗਾਤਾਰ ਦਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਹਬੀਬ ਕੇ ਪੱਤਨ ਫਿਰੋਜ਼ਪੁਰ ਤੋਂ ਲਾਈਵ ਜੁੜੇ ਹੋਏ ਨੇ ਮੇਰੇ ਸਹਿਯੋਗੀ ਮਨਦੀਪ ਕੁਮਾਰ। ਮਨਦੀਪ, ਮੌਜੂਦਾ ਤਸਵੀਰਾਂ ਕੀ ਕੁਝ ਹੈ, ਕਿਉਂਕਿ ਮੀਂਹ ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਡੈਮਾਂ 'ਚ ਪਾਣੀ ਵੱਧ ਰਿਹਾ ਹੈ, ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ। ਜੇ ਮੈਂ ਹਬੀਬ ਕੇ ਪੱਤਨ ਦੀ ਗੱਲ ਕਰਾਂ ਤੇ ਇੱਥੇ ਸਤਲੁਜ ਤੇ ਬਿਆਸ ਦਰਿਆ ਆ ਕੇ ਮਿਲਦੇ ਨੇ।
ਆ ਬਿਲਕੁਲ ਸਰਬਜੋਤ ਜੀ, ਗੱਲ ਕਰੀਏ ਤਸਵੀਰਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਸਹਿਮ ਵਾਲੀਆਂ, ਡਰਾ ਰਹੀਆਂ ਨੇ, ਕਿਉਂਕਿ ਹਰੀਕੇ ਹੈੱਡ ਤੋਂ ਹੁਸੈਨੀ ਵਾਲਾ ਹੈੱਡ ਤੇ ਜਿਹੜਾ 3 ਲੱਖ ਕਿਊਸਿਕ ਪਾਣੀ ਜਿਹੜਾ, ਕਿਊਬਿਕ ਪਾਣੀ ਜਿਹੜਾ ਕੱਲ ਛੱਡਿਆ ਗਿਆ ਰਾਤ ਨੂੰ। ਔਰ ਰਾਤ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿ ਹਰੀਕੇ ਹੈੱਡ ਤੋਂ ਜਿੱਥੇ ਬਿਆਸ ਔਰ ਸਤਲੁਜ ਦਾ ਸੁਮੇਲ ਹੁੰਦਾ ਹੈ, ਤਾਂ ਉਦੋਂ ਉੱਥੋਂ ਜਿਹੜਾ ਪਾਣੀ ਜਿਹੜਾ 3 ਲੱਖ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਗਿਆ। ਔਰ ਇਸ ਪਾਣੀ ਨੇ ਜਿਹੜੀ ਹੈ ਇੱਕ ਵਾਰ ਲੋਕਾਂ ਨੂੰ ਫਿਰ ਡਰਾ ਦਿੱਤਾ, ਕਿਉਂਕਿ ਹਬੀਬ ਕੇ ਪਤਨ ਜਿਹੜਾ ਹੈ ਉੱਥੇ ਪਾਣੀ ਦਾ ਜਿਹੜਾ ਮਾਰ ਕਰ ਰਿਹਾ ਹੈ ਬੰਨ ਨੂੰ, ਧੂਸੀ ਬੰਨ ਨੂੰ, ਔਰ ਉਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਕਿਤੇ ਨਾ ਕਿਤੇ ਰਾਤ ਪੰਜਾਬ ਦੇ ਨੌਜਵਾਨ ਲੋਕ ਜਿਹੜੇ ਔਰ ਇਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ। ਲੋਕ ਆਪਣੇ ਘਰਾਂ ਦੇ ਵਿੱਚੋਂ ਹੀ ਬੈਗ, ਸੈਂਡ ਬੈਗ ਜਿਹੜੇ ਹੈ, ਮਿੱਟੀ ਦੇ ਭਰੇ ਬੈਗ ਉਸ ਤੋਂ ਬਣਾ ਕੇ ਲੈ ਕੇ ਆ ਰਹੇ ਹੈ। ਔਰ ਉਹ ਧੂਸੀ ਬੰਨ ਦੇ ਹਾਲਾਤ ਨੇ ਜਿਸ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ, ਕਿਉਂਕਿ ਪਾਣੀ ਦੀ ਰਫ਼ਤਾਰ ਜਿਹੜੀ ਹੈ ਸਤਲੁਜ ਦੀ ਉਹ ਵੱਧਦੀ ਜਾ ਰਹੀ ਹੈ, ਪਾਣੀ ਦਾ ਸਤਰ ਜਿਹੜਾ ਵੱਧਦਾ ਜਾ ਰਿਹਾ ਹੈ ਔਰ ਇਹ ਧੂਸੀ ਬੰਨ ਕਿਤੇ ਨਾ ਕਿਤੇ ਪਾਣੀ ਦਾ ਟਕਰਾਵ ਲੱਗਣ ਕਾਰਨ ਕਮਜ਼ੋਰ ਹੋ ਰਿਹਾ ਹੈ। ਔਰ ਇਸ ਕਮਜ਼ੋਰ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕੀ ਮਹਿਲਾਵਾਂ, ਕੀ ਨੌਜਵਾਨ, ਕੀ ਬਜ਼ੁਰਗ, ਕੀ ਬੱਚੇ ਸਭ ਇਸ ਜਗ੍ਹਾ ਤੇ ਲੱਗੇ ਹੋਏ ਨੇ। ਸਾਡਾ News18 ਦਾ ਕੰਮ ਹੈ ਡਰਾਉਣਾ ਨਹੀਂ, ਤੁਹਾਨੂੰ ਸਤਰਕ ਕਰਨਾ, ਕਿਉਂਕਿ ਲਗਾਤਾਰ ਪਾਣੀ ਦਾ ਲੈਵਲ ਵੱਧ ਰਿਹਾ ਹੈ ਔਰ ਇੱਥੇ ਲੋਕ ਜਿਹੜੇ ਹੈ ਉਹ ਆਪ ਮੁਹਾਰੇ ਆਪਣੇ ਬੰਨਾਂ ਨੂੰ ਬਚਾਉਣ ਦੇ ਲਈ, ਆਪਣੀਆਂ ਫਸਲਾਂ ਨੂੰ ਬਚਾਉਣ ਦੇ ਲਈ ਇੱਥੇ ਲੱਗੇ ਹੋਏ ਨੇ। ਹਾਲਾਂਕਿ ਜੇ ਗੱਲ ਕਰੀਏ ਤੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਦੌਰਾ ਕਰ ਰਿਹਾ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਦਿਖਾਈ ਨਹੀਂ ਦੇ ਰਹੇ ਔਰ ਪ੍ਰਸ਼ਾਸਨਿਕ ਅਧਿਕਾਰੀ ਸਿਰਫ ਦੌਰਾ ਕਰਕੇ ਚਲੇ ਜਾਂਦੇ ਆ, ਪਰ ਨੌਜਵਾਨ ਜਿਹੜੇ ਹੈ ਉਹ ਦਿਨ ਰਾਤ ਮਿਹਨਤ ਕਰ ਰਹੇ, ਕਿਉਂਕਿ ਇਸ ਸਾਈਡ ਉਹਨਾਂ ਦੀ ਹਜ਼ਾਰਾਂ ਏਕੜ ਫਸਲ ਹੈ ਔਰ ਇਸ ਫਸਲ ਨੂੰ ਬਚਾਉਣ ਲਈ ਇਹ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਔਰ ਲੋਕ ਇੱਥੇ ਰਾਤ ਨੂੰ ਸਾਰੀ ਰਾਤ ਸੇਵਾ ਕਰਦੇ ਰਹੇ ਔਰ ਖੁਦ ਆਪਣੇ ਬੰਨਾਂ ਨੂੰ ਮਜ਼ਬੂਤ ਕਰਦੇ ਰਹੇ ਨੇ। ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਹਰੀਕੇ ਪਤਾ ਹਬੀਬ ਕੇ ਪਤਨ ਦੀਆਂ ਬੰਨ ਦੀਆਂ, ਔਰ ਜਿੱਥੇ ਹੁਣ ਪਾਣੀ ਜਿਹੜਾ ਹੈ ਉਹ ਮਾਰ ਕਰ ਰਿਹਾ ਇਸ ਬੰਨ ਨੂੰ। ਜੇਕਰ ਇਹ ਬੰਨ ਟੁੱਟਦਾ ਤੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਪਾਣੀ ਪਾਣੀ ਹੋ ਜਾਏਗਾ ਔਰ ਹਜ਼ਾਰਾਂ ਏਕੜ।
ਤੇ ਕਿਸ ਤਰੀਕੇ ਨਾਲ ਜੋ ਇਹ ਬੰਨ ਟੁੱਟ ਸਕਦਾ ਹੈ, ਕਮਜ਼ੋਰ ਹੋ ਸਕਦਾ ਹੈ, ਇਸ ਨੂੰ ਲੈ ਕੇ ਪਿੰਡ ਵਾਸੀ ਆਪ ਮੁਹਾਰਾ ਹੀ ਇੱਥੇ ਲੱਗੇ ਹੋਏ ਨੇ।
ਹਾਲਾਂਕਿ ਸਾਡਾ ਕੰਮ
ਸੈਂਡਬੈਗਸ ਭਰ ਕੇ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਰੱਬ ਨਾ ਕਰੇ ਜੇ ਬੰਨ ਨੂੰ ਮਾਰ ਪੈਂਦੀ ਹੈ, ਜੇ ਬੰਨ ਟੁੱਟਦਾ ਹੈ ਤੇ ਫਿਰੋਜ਼ਪੁਰ ਪੂਰਾ ਸ਼ਹਿਰ ਜਲਥਲ ਹੋ ਜਾਏਗਾ। ਫਿਰੋਜ਼ਪੁਰ ਦੇ ਅੱਗੇ ਹੀ ਕਈ ਸੈਂਕੜੇ ਪਿੰਡ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ, ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤਸਵੀਰਾਂ ਸਭ ਕੁਝ ਬਿਆਨ ਇਹ ਕਰ ਰਹੀਆਂ ਨੇ।